ਅੱਜ ਦੋ ਕਹਾਵਤਾਂ ਸੱਚੀਆਂ ਹੋਈਆਂ। ਕਹਿੰਦੇ ਸੱਪ ਸੁੰਘ ਗਿਆ, ਇਦਾਂ ਕਹਿੰਦੇ ਹੁੰਦੇ ਆ। ਇੱਕ ਕਹਿੰਦਾ ਮਿਸਤਰੀ ਘਰ 'ਚ ਵਾੜਨੇ ਸੌਖੇ ਤੇ ਕੱਢਣੇ ਸੌਖੇ, ਇਦਾਂ ਔਖੇ ਦੋਨੇ। ਇਹ ਦੋਨੇ ਕਹਾਵਤਾਂ 'ਚ ਸੱਚੀਆਂ ਹੋ ਗਈਆਂ। ਅੱਜ ਸਿਰਫ ਲੱਕੜੀ ਵਾਲੇ ਆਏ ਆ, ਬਾਕੀਆਂ ਨੂੰ ਸੱਪ ਸੁੰਘ ਗਿਆ। ਏਦਾਂ ਕਹਿੰਦੇ ਹੁੰਦੇ ਆ।
ਹਾਂਜੀ, ਉਹ
ਆਏ ਨਹੀਂ ਹੈਗੇ ਅੱਜ ਕੋਈ ਵੀ।
ਬਿਜਲੀ ਵਾਲੇ ਕਰਕੇ ਧੰਮੇ ਦਾ ਵੀ ਕੰਮ ਖੜਾ ਹੈ ਤੇ ਦੂਜਿਆਂ ਦਾ ਵੀ ਖੜਾ ਹੈ।
ਤੇ ਚਾਲ ਨਹੀਂ ਬਣੀ ਹੋਈ ਕਿਸੇ ਦੀ ਵੀ।
ਟਾਇਲ ਵਾਲੇ ਦੀ ਵੀ ਨਹੀਂ ਬਣੀ।
ਤੇ ਸਾਰੀ ਚਾਲ ਖਰਾਬ ਕੱਢੀ ਸਾਡੀ ਇਹ ਬਿਜਲੀ ਵਾਲੇ ਨੇ। ਹੁਣ ਬਿਜਲੀ ਵਾਲਾ ਕਰਕੇ, ਬਿਜਲੀ ਵਾਲੇ ਨੇ ਸਾਰੀ ਚਾਲ ਖਰਾਬ ਕਰੀ ਹੈ, ਬਾਕੀ ਸਾਰਾ ਠੀਕ ਤਾਂ ਹੈ।
ਆਉਂਦਾ ਹੀ ਨਹੀਂ। ਹੁਣ ਉਹ ਆਏ ਨਹੀਂ ਰਿਹਾ।
ਉਹਨੇ ਕੰਮ ਕਿਤੇ ਹੋਰ ਪਾਸੇ ਫੜਿਆ ਹੋਇਆ ਤਾਂ, ਔਰ ਹੁਣ ਉਹਨੂੰ ਫੋਨ ਕਰਕੇ ਥੋੜ੍ਹਾ ਜਿਹਾ ਮੈਂ ਕਰਦਾ ਉਹਦਾ ਸੈਟਿੰਗ ਦੀ ਸਾਰੀ।
ਤੇ ਜੇ ਹੁਣ ਆਊਗਾ ਤਾਂ ਮੈਂ ਰਾਤ ਵੀ ਕਹਿ ਕੇ ਗਿਆ, ਕਹਿੰਦਾ ਉਹ ਬਗਲ ਨੂੰ ਮੇਰੀ ਲਪਾਈ ਹੋ ਜਾਵੇ ਜੇ ਬਿਜਲੀ ਵਾਲਾ ਆਵੇ।
ਬਗਲ ਦੀ ਲਪਾਈ ਹੋਣੀ, ਸਾਰਾ ਕੁਝ ਹੋਣਾ। ਕਿਆ ਹੋਇਆ ਅੱਜ ਦਾ ਸਿਰਫ ਨਾ ਟਾਇਲ ਵਾਲਾ, ਨਾ ਬਿਜਲੀ ਵਾਲਾ, ਨਾ ਮਿਸਤਰੀ, ਲੱਕੜ ਵਾਲੇ ਵੀ ਹੁਣੀ ਬੜੇ ਆ ਕੇ ਹਲੇ। ਅਸੀਂ ਉੱਤੋਂ ਤੇ ਕੈਮਰੇ 'ਚ ਦੇਖਦੇ ਤੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਸਾਰਾ ਸਮਾਨ ਫਿਰ ਇੱਥੇ ਕਮਰੇ 'ਚ ਆ ਜਾਣਾ। ਇੱਥੇ ਬੈੱਡ ਵੀ ਆ, ਗੱਦੇ ਰੱਖ ਦੇਣੇ ਤੇ ਟੀਵੀ ਉੱਥੇ ਲਾ ਦੇਣਾ, ਨੈੱਟ ਲਿਆ ਕੇ ਇੱਥੇ ਰੱਖ ਲੈਣਾ ਸਾਰਾ। ਹੁਣ ਫਿਰ ਇੱਥੋਂ ਸਪਲਾਈ ਸਾਰੀ ਚੱਲੇਗੀ ਸਾਡੀ। ਹੁਣ ਸਾਡੀ ਉੱਧਰ ਦੇ ਸਾਰਾ ਹੁਣ ਸਮਾਨ ਤਕਰੀਬਨ ਹੀ ਸਾਰਾ ਚੱਕ ਲਿਆਂਦਾ, ਸਾਰਾ ਪੈਕ ਹੈ ਬਸ। ਹੁਣ ਉੱਥੇ ਟੀਵੀ ਰਹਿ ਗਿਆ ਸਾਡਾ ਇੱਕ ਬਸ। ਬਾਕੀ ਫਿਰ ਮੇਰਾ ਹੂੰ
ਰਸੋਈ ਵਾਲਾ ਕਿਚਨ ਆ, ਅੱਜ ਤਾਂ ਰਸੋਈ ਦਾ ਸਮਾਨ ਪਿਆ।
ਔਰ ਰਸੋਈ ਚੱਲ ਹੌਲੀ ਹੌਲੀ ਆਈ ਜਾਊਗਾ ਤਾਂ, ਉਹ ਤਾਂ ਐਡਾ ਹੈ ਨਹੀਂ। ਉਹਦਾ ਫਰਿੱਜ ਆ ਉੱਥੇ ਰੱਖ ਲਾਂਗੇ ਆਪਾਂ।
ਆਹੋ, ਦੇਖਦੇ ਹਾਂ ਜਿੱਥੇ ਲੋਟ ਲੱਗਿਆ ਕਰੀ ਜਾਵਾਂਗੇ।
ਹਾਂ, ਉੱਥੇ ਰੱਖ ਲਾਂਗੇ ਫਰਿੱਜ ਉੱਧਰ ਸਭ ਪਿੱਛੇ ਹੀ।
ਠੀਕ ਹੈ।
ਫਰਿੱਜ ਉੱਥੇ ਆ ਜਾਊਗਾ। ਤੇ ਮੈਂ ਸੋਚਦਾ ਇੱਥੇ ਆਹ
ਤੂੰ ਪਹਿਲਾਂ ਗੱਲ ਮਾਰ ਦਿਆ ਕਰ।
ਇਹਦੇ ਪਰ ਵੀ ਇੱਥੇ ਚਾਦਰ ਜੀ ਪਵਾ ਦੇਵਾਂ ਹਲੇ।
ਪਈਆਂ ਹੀ ਆ ਆਪਣੀ ਉੱਧਰ।
ਉਹ ਪਈਆਂ, ਉਹਨੂੰ ਕਹਿ ਉਹੀ ਪਾ ਦੂਗਾ ਇੱਥੇ ਤੱਕ ਨੂੰ, ਇਹਦੇ ਇੱਥੇ ਤੱਕ ਆਹ ਵੀ ਤੇਰਾ ਆਹ ਉੱਪਰ ਤੇ ਨਾ ਕਵਰ ਹੋ ਜਾਊਗਾ ਫਿਰ। ਆਹ ਇੱਥੇ ਤੇਰੀ ਰਸੋਈ ਆ ਜਾਊਗੀ ਫਿਰ ਇੱਥੇ ਸਾਰੀ ਆਪਣੀ, ਇੱਥੇ ਖਾਣੇ ਪੀਣ, ਹਾਂ ਮੀਂਹ ਕਣੀ ਤੇ ਵੀ ਉਹ ਵੀ ਛਾਵਾਂ ਰਹੂਗੀ ਫਿਰ ਇੱਥੇ।
ਨਹੀਂ ਕਣੀ ਤੇ ਹੈ ਨਾ। ਟੇਢੀਆਂ ਹੀ ਪੈ ਜਾਣੀਆਂ ਉੱਪਰ ਤੇ ਆਏ।
ਉਹ ਦੇਖ ਲੈ ਪਾ ਦਾਂਗੇ, ਬੰਨਾਂਗੇ ਕੋਈ ਸਟੈਕ ਕਰਾਂਗੇ ਉਹਨਾਂ ਕੋਈ ਚੱਕਰ।
ਨਹੀਂ, ਉਹ ਆਪਣੇ ਆੜ ਜੀ ਨਹੀਂ ਹੈਗੀ, ਟੇਢੀਆਂ ਨਹੀਂ।
ਹਾਂ ਹਾਂ ਹਾਂ,
ਇਹ ਜੰਗਲੇ ਪਰ ਤੇ ਰੱਖ ਕੇ ਇੱਧਰ ਨੂੰ ਪਾ ਦੋ, ਟੀਨਾ ਬੰਨੂ ਟੇਢੀਆਂ ਕਰ ਦੇਣੀਆਂ।
ਉੜਨ ਵੀ ਨਾ ਜਾਣਾ, ਇਹ ਵੀ ਰੱਖਣੀਆਂ ਪੈਣੀਆਂ। ਹਵਾ ਹਨੇਰੀ ਨੂੰ ਆ ਕੇ ਫਿਰ ਕਿਆ ਕਰੂੰਗੀ ਤੂੰ?
ਇਹ ਤਾਂ ਹੈ।
ਹਾਂ, ਦੇਖਦੇ ਹਾਂ, ਕਰਦੇ ਹਾਂ ਜੁਗਾੜ ਇਹਦਾ।
ਚਲ ਅੱਜ ਦੇਖਦੇ ਹਾਂ। ਬੰਨ ਹੋ ਜੂਗੀਆਂ ਤਾਰਾਂ।
ਤੇ ਇੱਧਰ ਆਹ ਪਰਦਾ ਲੱਗ ਚੁੱਕਿਆ।
ਆ ਜਾਓ ਉੱਧਰ ਨੂੰ।
ਉੱਧਰ ਚੱਲੀਏ। ਹਾਂ ਵੀ ਕਾਲੂ, ਅੱਜ ਕਾਲੂ ਤੂੰ ਮੇਰੇ ਨਾਲ ਖੇਤਾਂ ਨੂੰ, ਮੈਂ ਖੇਤਾਂ 'ਚ ਗੇੜਾ ਕੱਢਿਆ ਆ। ਗੁੱਜਰ ਬਾਈ ਉੱਥੇ ਲੱਗਿਆ ਇੱਕ, ਕੱਲ੍ਹ ਨੂੰ ਜਾਂ ਪਰਸੋਂ ਨੂੰ ਲਾਈਵ ਇੱਕ ਮੋਟਰ ਪਰ ਤੇ ਪਾਵਾਂਗੇ, ਜੇ ਤੁਸੀਂ ਚਾਹੁੰਦੇ ਹੋ ਗੁੱਜਰ ਬਾਈ ਦੇ ਨਾਲ ਲਾਈਵ। ਹੁਣ ਉੱਥੇ ਤੇ ਪਾਏ ਨੂੰ ਖੜ੍ਹ ਜਾ, ਮੈਂ ਕੈਮਰਾ ਸਾਫ਼ ਕਰਾਂ। ਤੇ ਇੱਕ ਮੋਟਰ ਪਰ ਤੇ ਵੀ ਲਾਈਵ ਆਊਗਾ। ਆ ਜਾ ਵੀ ਆ ਜਾ।
ਕੱਲ੍ਹ ਬੜੇ ਕਮੈਂਟ ਆਏ ਹੋਏ ਤਾਂ ਕਹਿੰਦੇ ਵੀ ਤੁਹਾਡੀ ਜਿਹੜੀ ਆਪਣੀ ਕਾਬੂੜਾ ਜਚਿਆ ਨਹੀਂ ਹੈਗਾ, ਤੇ ਹੁਣ ਤੁਸੀਂ ਦੇਖਿਓ ਵੀ ਕੁਛ ਜਚਿਆ ਕਿ ਨਹੀਂ। ਇੱਕ ਕਮੈਂਟ ਇਹ ਵੀ ਕਹਿੰਦੇ ਗ੍ਰੇ ਟਾਇਲ ਕੌਣ ਲਾਉਂਦਾ, ਉਹ ਅਸੀਂ ਲਾਉਂਦੇ ਹਾਂ ਜੇ ਤੁਸੀਂ ਨਹੀਂ ਲਾਉਂਦੇ।
ਹਾਂ ਹਾਂ, ਦੋ ਚਾਰ ਦਰਵਾਜ਼ੇ ਦੇ ਵਿੱਚ ਆ, ਦਰਵਾਜ਼ਿਆਂ ਦੇ ਵਿੱਚ ਆ ਜਾਣਾ
ਬਣਾਈਆਂ ਸ਼ੁਰੂ ਹੋ ਗਈਆਂ।
ਲੋਕ ਪਿਆ ਆਹ ਉਹ ਕਰਦੇ ਆ, ਅਲੱਗ ਅਲੱਗ ਲਾਤੇ ਲੋਕ।
ਇਹਨੇ। ਚਾਬੀਆਂ ਸਾਂਭਣੀਆਂ ਜੀ।
ਚਾਬੀਆਂ ਤਾਂ ਸਾਹਮਣੇ ਆ, ਤਾਂ ਲੋਕ ਨਹੀਂ ਲੱਗਿਆ ਕਿਤੇ ਲੱਗੇ।
ਕਿੱਦਾਂ ਜੀ? ਹਾਂ ਹਾਂ।
ਆਹ ਹੋਰ ਤਰ੍ਹਾਂ ਦਾ ਲਾਤਾ ਛੋਟਾ ਜਿਹਾ, ਉਹ ਹੋਰ ਤਰ੍ਹਾਂ ਦਾ।
ਇਹ ਨਾ ਨਾ ਛੋਟਾ ਨਹੀਂ, ਇਹ ਬੜਾ, ਇਹ ਜੋੜੀ ਨੂੰ ਲੱਗਿਆ ਹੋਇਆ ਜੀ।
ਅੱਛਾ, ਇਹ ਛੋਟਾ ਲਾਤਾ।
ਨਾ ਨਾ, ਬੜਾ ਲੌਕ ਹੈ ਇਹ, ਇਹਦਾ ਮੂੰਹ ਛੋਟਾ ਜੀ, ਲੌਕ ਬੜਾ ਹੈ। ਇਹ ਦੋ ਬੱਲੇ ਆ ਨਾ, ਇਕੱਠੇ ਲੱਗਦੇ ਫਿਰ।
ਵੀ ਜੋੜੀ ਵਾਲਾ ਲੋਕ ਸਿੰਗਲ ਵਾਲਾ।
ਜੋੜੀ ਆ, ਉਹ ਵੀ ਸਿੰਗਲ ਆ ਜੀ।
ਸਿੰਗਲ ਵਾਲਾ ਇਦਾਂ ਲੱਗ ਜਾਂਦਾ ਜੀ।
ਏਦਾਂ ਲੱਗ ਜਾਂਦੇ ਜੀ।
ਇੱਧਰ ਨਹੀਂ ਲਾਇਆ ਨਹੀਂ।
ਨਹੀਂ।
ਇਹਨੂੰ ਨੀ ਲਵਾਇਆ ਫਿਰ ਬਾਈ ਕਹਿੰਦਾ ਰਹਿਣ ਦੇ ਇਹਨੂੰ ਵੀ।
ਇੱਕ ਮੁੱਦਾ
ਇੱਕ ਵਿੱਚ ਲਾਤਾ।
ਲਾਉਣਾ ਲਵਾ ਲਾ, ਆਪਾਂ ਦਾ ਕੋਈ ਚੱਕਰ ਨਹੀਂ ਪਿਆ ਨਾ ਕੋ ਲੋਕ।
ਉਹ ਨਹੀਂ, ਚਾਬੀ ਅੱਛਾ ਖੁੱਲ੍ਹਾ ਹੀ ਆ ਇਹ ਬਾਈ, ਆਏ ਆ ਨਾਲੇ।
ਹਾਂ,
ਕੋਈ ਨਹੀਂ, ਬਾਅਦ ਚ ਦੇਖ ਲੈਂਦੇ ਹਾਂ।
ਠੀਕ ਆ, ਇੱਧਰ ਆ ਕੇ ਦੇਖ ਲਈ।
ਹਾਂ, ਮੈਂ ਦੇਖ ਲੂੰ, ਬਾਅਦ ਚ ਦੇਖ ਲੂੰ। ਤੇ ਕਿਆ
ਇਹ ਬਾਹਰ ਨਹੀਂ ਲਾਇਆ ਹੈ?
ਇੱਕ ਇਹਨੂੰ ਲਾਤਾ।
ਜੇ ਲਾਉਣਾ ਤਾਂ ਦਸ ਲਾ ਦਿੰਦੇ ਆ।
ਕਿਹੜਾ ਕਿਹੜਾ ਪਏ
ਬਾਹਰ।
ਬਾਹਰ ਦੀ ਲੋੜ ਨਹੀਂ ਹੈ ਜੀ।
ਆ ਲੋਕ ਤਾਂ, ਜੇ ਲਾਉਣਾ ਲਾ ਦੇ, ਕੋਈ ਚੱਕਰ ਨਹੀਂ।
ਲਾ ਦੇ ਸੋਨੀ, ਲਾ ਦੇ,
ਫਿਰ ਐ ਸਾਰੀ ਕਿਤੇ ਸਾਂਭਦੇ ਫਿਰ ਤੁਸੀਂ ਇਹਨੂੰ ਲੌਕ ਕਰਤਾ ਇੱਕ, ਇੱਕ ਉਹਦੇ ਵਿੱਚ ਆ ਲੌਕ, ਲੋਕਰ ਆ ਜੀ।
ਲਾ ਦੇ, ਲਾ ਦੇ, ਲਾ ਦੇ। ਦੱਸੋ ਫਿਰ ਜੇ ਲਾਉਣਾ। ਹਾਂ ਚਲੋ ਤੁਸੀਂ ਦੱਸੋ, ਤੇਰਾ ਕੀ ਕਹਿੰਦੇ, ਲਾਉਣਾ ਤਾਂ ਲਾਉਣਾ।
ਮੇਰੀ ਸਲਾਹ ਤੇ ਵੀ ਜਿੱਕਣ ਅੰਦਰ ਸਮਾਨ ਰੱਖਿਆ ਵਾ ਵੀ ਚੱਲ ਬਾਹਰ ਵੀ ਅਗਲਾ ਲਾ ਕੇ ਚੱਲ ਜਾਂਦਾ।
ਲਾ ਲਾ ਦੂੰਗਾ, ਕੋਈ ਗੱਲ ਨਹੀਂ, ਲਾ ਲਓ।
ਚੱਲ ਲਾ ਦੇ ਭਾਈ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਕੋਈ ਚੱਕਰ ਨਹੀਂ।
ਅਮਨ ਚੱਕ ਲਿਆ ਨਾਲ ਲੋਕ।
ਉਹਦੇ ਨਾਲ ਲੋਕ ਲਾ ਭਾਈ, ਲਾ।
ਬੜੀ ਹੈ ਜਿਹੜੇ ਬਰਾਊਨ ਦੀ ਡੱਬੀ ਚ।
ਹਾਂ
ਤੇ ਉਧਰਲਾ ਤਾਂ ਚਲ ਉਹ ਨਹੀਂ ਤਾਂ ਵਿੱਚ ਲੋਕ ਨਹੀਂ ਨਾ, ਉਧਰ ਸਰ ਜਾਂਦਾ, ਇੱਧਰ ਫਿਰ।
ਕਿਹੜੇ ਜੀ? ਹਾਂ, ਇਹਦੇ ਵਿੱਚ ਆ ਬਸ,
ਹਾਂ, ਫਿਰ ਉਹ
ਹੁਣ ਦੇਖੋ ਕਿੰਨੀ ਟੌਰ ਲੱਗ ਰਹੀ
ਇਹਦੇ ਵਿੱਚ ਆ।
ਡਬਲ ਲੱਗ ਜਾਂਦਾ ਨਾ।
ਹੈ, ਗੇਟ ਲੱਗ ਗਿਆ ਇਹਨੂੰ।
ਹਾਂ, ਮੈਂ ਸਮਝ ਗਿਆ ਤੁਹਾਡੀ ਗੱਲ।
ਹਾਂ,
ਮੈਂ ਤਾਂ ਲੱਗੇ ਦਾ ਕੱਲ ਹੁਣ ਫਿਰ ਮੈਂ ਕਹਿੰਦਾ ਰਹਿਣ ਦੇ ਚੱਲ।
ਹੁਣ ਇੱਥੇ ਤੇ ਨਾ ਥੋੜਾ ਜਿਹਾ ਉੱਪਰ ਫਰਕ ਲੱਗ ਰਿਹਾ ਇੱਕ ਯਾਰ, ਇੱਥੇ ਤੇ
ਨਹੀਂ ਉਧਰ ਇਹਨੂੰ ਛੁਡਾਤਾ ਜੇ ਛੱਡਣਾ ਤਾਂ।
ਹਾਂਜੀ।
ਉਹ ਉੱਪਰ ਤੇ ਚਿੱਟਾ ਚਿੱਟਾ ਦਿਖ ਰਿਹਾ ਉੱਪਰ ਤੇਰਾ ਇੱਕ, ਇੱਧਰ ਤੇ ਦੇਖ,
ਕਿਹੜਾ ਚਿੱਟਾ ਚਿੱਟਾ ਦਿਖਦਾ?
ਉਹ ਉਹਦੇ ਉੱਪਰ ਗੈਪ ਦਿਖਦਾ ਥੋੜਾ ਜਿਹਾ।
ਉਹ ਤਾਂ ਹਟ ਜਾਣਾ ਬਾਈ, ਜਿਹਦੇ ਪਾਲਸ ਵੱਜਣੀ ਨਾ ਕਿਨਾਰੀ ਪਰ, ਸਾਰਾ ਉਹਦਾ ਦਿਖਣੇ ਤੇ ਬੰਦ ਹੋ ਜਾਣਾ।
ਹਾਂ ਹਾਂ,
ਉਹ ਮਾੜਾ ਜਿਹਾ ਮਾਮੂਲੀ ਜਿਹਾ ਨੀਵਾਂ ਹੈ ਤਾਂ ਲੱਗਦਾ।
ਹਾਂ, ਹਟ ਜਾਣੇ, ਸਾਰੀਆਂ ਸੈਟਿੰਗਾਂ ਹਟ ਜਾਣੀਆਂ। ਬਾਕੀ ਕਰ ਦੂੰਗਾ ਸੈਟਿੰਗ ਹੋਰ ਨਾ, ਜਿੰਨਾ ਜਿੰਨਾ ਨੁਕਸ ਪਤਾ ਲੱਗੀ ਜਾਂਦਾ ਕਿ ਆ ਤਾਂ ਖੁੱਲਣਾ ਹੀ ਪੈ ਜਾਂਦੀ ਜੇ ਪਾਲਸ਼ ਕਰਦੇ ਇਹ।
ਮਾੜਾ ਜਿਹਾ ਨੀਵਾਂ ਲੱਗਦਾ ਨਾ ਤਾਂ ਲੱਗਦਾ ਉਹ।
ਆਹ ਕਿਆ ਕਰਿਆ ਜੁਗਾੜ ਫਿਰ? ਆਹ
ਜੋੜ ਲਾਇਆ।
ਇੱਦਾਂ ਲਾਇਆ ਇਹ।
ਹੁਣ ਇਹਨੂੰ ਇਦਾਂ ਮਜ਼ਬੂਤ ਕਰਿਆ, ਉਹ ਥੋੜਾ ਜਿਹਾ ਮੁਸ਼ਕਲ ਹੈ ਨਾ।
ਅੱਛਾ
ਇਹ ਨਹੀਂ ਬਾਬੇ ਯਾਰ, ਗੋਲਡ ਆ ਉਹਦੇ ਨਾਲ ਦਾ।
ਉਹਦੇ ਨਾਲ ਰਾਉਂਡ ਡੱਬੀ ਵਾਲਾ ਕਰੀ ਜੀ। ਇਹ ਕੰਘੀ ਜੋੜ ਹੈ।
ਹਾਂ, ਗੋਲ ਡੱਬੀ ਵਾਲਾ ਉਹਦੇ।
ਹੈ, ਅੱਛਾ ਕੰਘੀ ਜੋੜ ਕਹਿੰਦੇ ਇਹਨੂੰ ਭਾਈ।
ਕੰਘੀ ਜੋੜ ਹੈ ਇਹ।
ਆਹ ਦੇਖ ਲਓ ਭਾਈ, ਆਹ ਕੰਘੀ ਜੋੜ ਆ। ਹੈਂ, ਉਹਦੇ ਕੱਪੜੇ ਕੁੱਪੜੇ ਬਦਲਾ ਦਿਓ ਯਾਰ ਇਹਦੇ, ਇੱਕ ਉੱਧਰ ਦੇ ਹੀ ਭਾਈ ਫਿਰੀ ਜਾਂਦਾ ਇਹ।
ਉਹ ਟੀਵੀ ਲੱਗੇ ਉਧਰ ਬਣੇ ਉਹ ਵੀ ਲਾਉਣੇ ਆ।
ਹਾਏ,
ਉਹ ਉਧਰ ਬਣੇ ਹੋਏ।
ਕੱਪੜੇ ਕੁੱਪੜੇ ਦੇ ਦਿਓ ਇਹਨੂੰ।
ਲੈ, ਹੁਣ ਕੰਮ ਜਿਹੜਾ ਇੱਕ ਨਹੀਂ ਤਾਂ ਦੋ ਇੱਧਰ ਕਰਦੇ ਆ ਅਸੀਂ।
ਉਹ ਪਤਾ ਨਹੀਂ ਕਿਆ ਕਰਨਾ ਦੇਖੋ।
ਕਹਿੰਦੇ ਕੰਮ ਜਿਹਾ ਮਖਾ ਹੁਣ ਤੇ ਤਿੰਨ ਤਿੰਨ ਤਾਂ ਇੱਕੋ ਵਾਰੀ, ਕਿਤੇ ਇੱਕੋ ਵਾਰੀ ਬਦਲੇ। ਹੁਣ ਕੱਲ ਪਾ ਕੇ ਆਏ ਆ, ਅੱਜ ਵੀ ਤਾਂ ਉਹੀ ਚੱਲਣਾ ਹੈ ਨਾ ਕਿਤੇ ਲਿਬੜਦੇ
ਇਹਨੂੰ ਗਰਮੀ।
ਜਿੱਧਰ ਦਾ ਲੱਗਿਆ ਵਾ ਕਿੱਧਰ ਵੱਲ ਸ਼ਰਟ ਤੇ।
ਪਈ ਐ। ਜਿੱਦਾਂ ਦਾ ਲੱਗਿਆ ਹੁਣ ਮੈਂ ਰੋਜ਼ ਉਹੀ ਧੋ ਧੋ ਕੇ ਪਾਣੇ ਆ ਜੀ ਉਹ। ਕਿਆ ਹੈ ਬਾਈ ਯਾਰ, ਰਾਤੀ ਦਾ ਹੀ ਬੇਇੱਜ਼ਤੀ ਕਰ
ਬਾਈ ਇਹਨੂੰ YouTube ਵਾਲੀ ਲੈ ਕੇ ਦੇ।
ਹਾਂ ਹਾਂ, ਉਹ ਲੱਭਣੀ ਪੈਣੀ ਕਿਤੇ YouTube ਵਾਲੀ ਪਈ ਕਿਤੇ, ਲੱਭੀ ਕਿਤੇ।
ਬਾਈ ਆ ਤਾਂ ਬੇਇੱਜ਼ਤੀ ਕਰਦੇ ਆ ਤੁਸੀਂ। ਅੱਜ
ਟੀ-ਸ਼ਰਟਾਂ ਜੋ ਪਈਆਂ ਮੈਂ ਉਹ ਦੇ ਦੀ ਕਿਹਨੂੰ।
ਨਾ ਅੱਜ ਨਹੀਂ ਪਾਉਣੀ ਹੈਗੀ, ਬੇਇੱਜ਼ਤੀ ਕਰਦੇ ਆ ਤੁਸੀਂ ਤਾਂ ਸਾਡੀ।
ਇਹ ਜਿਹੜੀ ਬਾਈ ਹੁਣ ਸੁਣਾ ਆਪ ਜੋ ਕਹਿੰਦਾ ਜਿੰਨੇ ਉੱਚੇ ਬੈੱਡ ਆ
ਇਹਦੀ ਮਰਜ਼ੀ ਹੈ, ਲੈਣੀ ਲੈਣੀ।
ਅੱਜ ਵਧੀਆ ਹੋਈ ਉਹ ਵੀਰੇ ਨੇ ਪਾਈ ਹੋਈ ਸੀ
ਹਾਂ ਹਾਂ,
ਇੰਨੇ ਉੱਚੀ ਫਿੱਟ ਕਰਨੀ ਆ ਇਹ
ਕੱਲ, ਜੱਦੇ
ਬਸ ਠੀਕ ਹੈ,
ਇੱਥੇ ਰੱਖ ਕੇ
ਵੀਰੇ ਨੇ ਪਾਈ ਹੋਈ ਸੀ ਜਿਹੜਾ ਉਰੇ ਆਇਆ ਕੱਲ,
ਬਸ ਠੀਕ ਹੈ।
ਹੈ। ਫਿਰ ਆਹ ਚੀਜ਼ਾਂ ਜਾਂ ਤਾਂ ਚੱਕਣੀਆਂ ਪੈਣੀਆਂ
ਉਹ ਜਿਹੜਾ ਝੱਲੀ ਵਾਲਾ ਵੀਰਾ ਨਹੀਂ ਤਾ ਕਿਆ ਨਾਮ ਆ ਉਹਦਾ ਵੀਰੇ,
ਹਾਂ ਹਾਂ,
ਹੈਨਾ,
ਨਹੀਂ
ਉਹ ਜਿਹੜਾ ਕੱਲ
ਜਾਂ
ਨਹੀਂ,
ਆਇਆ ਤਾਂ ਉਹਦੇ ਬਾਈ ਕੋਲ ਖੜਾ ਥਾ।
ਉਹ ਇਹ ਕਿਹੜਾ ਬੋਲਦਾ ਬਹੁਤ ਆ।
ਉਹ ਕੁੱਤੇ ਦਾ ਉਹ ਸਾਜੂ ਲੈ ਟੌਂਕਰ ਦਾ।
ਉਹ ਬਸ ਚੁੱਪ ਕਰ, ਖੜ ਜਾ ਹਲੇ।
ਜਾਂ ਤਾਂ ਇਹਨਾਂ ਨੂੰ ਬੋਰਡ ਉੱਪਰ ਕਰਨੇ ਪੈਣੇ ਆ ਦੋਹੇ ਬੋਰਡ, ਜਾਂ ਆਪਾਂ ਇੱਥੇ ਦਰਾਜ ਨਾ ਲਾਈਏ, ਸਾਈਡ ਪਰ ਦਰਾਜ ਕਰ ਲਈਏ ਇੱਕ, ਇੱਕ ਉੱਧਰ ਕਰ ਲਈਏ, ਇੱਥੇ ਖਾਲੀ ਛੱਡ ਲਈਏ।
ਹਾਂ ਹਾਂ, ਅੱਛਾ, ਹਾਂ ਹਾਂ ਹਾਂ,
ਆਹ ਤੇਰੇ ਵਿੱਚੇ ਆ ਜਾਣੇ ਫੁੱਟੇ ਦੇ।
ਬਸ ਠੀਕ ਹੈ। ਜਿੱਦਾਂ ਕਾਹਨੂੰ ਫਿਰ ਤੋੜ ਭੰਨ ਕਰਨੀ, ਉੱਥੇ ਦਰਾਜ ਕਰ ਲੈ, ਬਾਹਰ ਨਿਕਲਣਾ ਉਹ ਤੋਂ ਬਾਹਰ ਹੀ ਆ ਜਾਣੇ ਤੇਰੇ ਲੱਕੜ ਦੇ ਬਾਹਰ ਆ ਜਾਣੇ ਤਾਂ।
ਹਾਂ, ਆਹ ਨਿਸ਼ਾਨ ਲਾਏ ਮੈਂ ਜਿੰਨੀ ਚੌੜੀ ਬੈੱਡ ਆ ਜੀ, ਬੈੱਡ ਦੇ ਬਰਾਬਰ ਹੀ ਰੱਖਣੀ ਆ ਲੁੱਕ 6 ਫੁੱਟ ਦੇ ਚੌੜੀ।
ਬਸ ਠੀਕ ਹੈ ਨਾ, ਬਸ ਠੀਕ ਹੈ। ਇੱਥੇ ਏਸੀ ਦਾ ਦੇਖ ਲਈ, ਏਸੀ ਤੇ।
ਉਹ ਤਾਂ ਉੱਪਰ ਆ ਬਾਬੇ।
ਹਾਂ ਹਾਂ ਹਾਂ,
ਉੱਪਰ ਨੇ ਉੱਪਰ ਨੂੰ ਨਾ ਫੜੀ ਨੂੰ
18,000 ਗਿਆ
ਫਿਰ ਹੈਗੀਆਂ ਉਹ ਇੱਕ ਖੋਲੇ
18, ਇਹ ਉੱਪਰ ਨੂੰ ਘੱਟੇ ਰੱਖਣੀ ਆ, ਘੱਟੇ ਰੱਖਣੀ ਆ, ਉਹਦੇ 'ਚ ਨਹੀਂ ਰੱਖਣੀ ਬਾਬੇ, ਇਹਦੇ 'ਚ ਨਹੀਂ ਰੱਖਣੀ ਬਸ।
ਟੋਟਲ 6 ਕਰਦੇ ਨੇ ਵੀ
ਆ ਗਈ ਉਸ ਤੇ ਗੱਲ।
ਥੱਲੇ ਨਿਸ਼ਾਨ ਲਾ ਬੈਠਾ ਨਾ, ਥੱਲੇ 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 ਥੱਲੇ, ਇੱਥੇ 18 ਦਾ ਨਿਸ਼ਾਨ ਲਾ।
ਭਾਈ ਜੀ ਕੰਪਿਊਟਰ ਦੀ ਲਾਈਟ ਤੇ ਆਓ।
ਏਸੀ ਤਾਂ ਉਹਦਾ ਉੱਪਰ ਲੱਗਣਾ ਹੋਣਾ ਜਿਹੜਾ
ਨਹੀਂ,
ਹੈਂ,
ਏਸੀ ਦਾ ਪੈਪ ਦੇ ਉੱਪਰ ਲੱਗਣਾ ਹੋਣਾ।
ਮੈਂ ਦੇਖਦਾ ਕਿੰਨੀ ਜਗ੍ਹਾ ਬਚਦੀ ਆ, ਵਾਧੂ ਜਗ੍ਹਾ ਉੱਥੇ ਦਾ।
ਉਹ ਇੱਥੇ ਲਾਈਟ ਦਾ ਕਿਆ ਕਰਿਆ ਫਿਰ ਇਹਦਾ ਪਿੱਛੇ?
ਬਹੁਤ 6 ਫੁੱਟੇ ਆ, 6 ਫੁੱਟ ਦੀ ਉਹ 34 ਇੰਚ ਦੀ ਆ।
ਉਹ ਇੱਥੇ ਲਾਈਟ ਦੀ ਇੱਥੇ ਤਾਰ ਪਿੱਛੇ ਕੱਢੀ ਕਿਤੇ ਇੱਥੇ।
ਕੱਢੀਆਂ ਬਾਬੇ ਉਹਨੇ ਉੱਪਰ ਕਢਾ ਕੇ ਛੱਡ ਗਏ ਹੱਥੇ, ਕਹਿੰਦਾ ਮੈਂ ਲਾਉਂਗਾ ਫੇਰ ਕਢਵਾ ਲੂੰਗਾ।
ਹਾਂ, ਅੱਛਾ, ਫਿਰ ਕੱਢ ਉਹ ਉੱਪਰ ਆ, ਠੀਕ ਹੈ।
ਆਹ ਬਕਸੇ 'ਚ ਪਈਆਂ ਤਾਰਾਂ ਉੱਪਰ,
ਫਿਰ ਜਿੱਧਰ ਨੂੰ ਕੱਢਣੀ ਕੱਢ ਲੂਗਾ ਫਿਰ।
ਜਿੱਧਰ ਨੂੰ ਕਰੂਗਾ। 34 ਇੰਚ ਜਗ੍ਹਾ ਹੈ ਨਾ, ਲੈ ਫੜੀ।
ਬਿਜਲੀ ਦੇ ਬਹੁਤ ਤੰਗ ਕਰਦਾ,
ਹਾਂ ਜੀ, ਬਸ ਸੁਸਤ ਹੀ ਹੈ ਯਾਰ, ਹੋਰ ਤਾਂ ਠੀਕ ਆ, ਹੌਲੀ ਹੌਲੀ ਗਿਰੇ ਖੜਦਾ।
ਕੰਮ ਨੂੰ ਜੀ ਨਹੀਂ ਕਰਦਾ ਉਹਦਾ।
ਇਹ ਇੱਥੇ ਤੱਕ ਆਉਂਦੀ ਬਾਬੇ, ਜਿਹਦੇ ਬਰਾਬਰ ਰੱਖਣੀ ਆ ਉਹਦੇ।
ਉਹਨੇ ਕੰਮ ਕਿਤੇ ਹੋਰ। ਏਸੀ ਆ ਜਾਊ ਫਿਰ ਉੱਪਰ ਫਿੱਟ ਹੋ ਜਾਊ।
ਆਹ ਵਾਧੂ ਜਗ੍ਹਾ ਹਾਂ, ਥੋੜੀ ਥੋੜੀ ਛੋਟੀ ਕਰਦੀ ਆ ਫਿਰ,
ਹਾਂ
ਥੋੜੀ ਜਿਹੀ ਮਾਮੂਲੀ ਜਿਹੀ ਕਰ ਦੋ, ਇੰਚ ਦਾ ਫਰਕ ਪਾ ਦੋ।
ਹਾਂ,
ਚਲੋ।
ਇੰਚ ਦਾ ਨਹੀਂ ਫਿਰ ਜ਼ਿਆਦਾ ਪਾ ਲਓ, ਬਹੁਤ ਜਗ੍ਹਾ, ਇੰਨੀ ਕੁ ਕਰ ਲਓ ਫਿਰ
5.5 ਕਰ ਦੋ।
5.5 ਕਰ ਲਾ ਫਿਰ।
ਹਨਾ, ਬਹੁਤ ਆ।
ਹਾਂ
ਉਹਦਾ ਇੱਥੇ ਆਣਾ ਫੱਟਾ ਤਾਂ ਐਲਈਡੀ ਤੇ ਇੱਥੇ ਹੀ ਲੱਗਣੀ ਆ, ਉੱਪਰ ਉੱਪਰ ਵੈਸੇ ਰੱਖ ਲੈ ਦੇ
ਹਾਂ ਹਾਂ ਹਾਂ
66 ਇੰਚ ਬਣਾ ਦਿਓ।
ਇੱਥੇ ਦਰਾਜ ਆ ਜਾਣੇ। ਹੁਣ ਥੱਲੇ ਤੇ ਖਾਲੀ ਨਾ, ਉੱਪਰ ਨੂੰ ਸਾਰੇ ਹੀ ਆ।
ਹਾਂ ਹਾਂ ਹਾਂ,
ਉਹ ਤਾਂ ਉੱਪਰ ਚੱਕ ਆਉਣਾ ਬਾਈ ਏਸੀ ਦਾ ਉਹਦਾ।
ਠੀਕ ਆ,
ਏਸੀ ਤੇ ਪੈਪ ਵਾਲੀ ਜਗ੍ਹਾ ਹੋਣਾ ਉਹ ਤੇ।
ਮੈਂ ਉਹੀ ਕਹਿੰਦਾ ਜਗ੍ਹਾ ਤਾਂ ਬਹੁਤ ਏਸੀ ਹੁੰਦਾ ਜੀ, ਏਸੀ ਤਾਂ ਵਾਧੂ ਜਗ੍ਹਾ ਪਈ ਹੈ, ਜੇ 6 ਦੀ ਵੀ ਲਾਉਂਦੇ ਆ ਤਾਂ ਵਾਧੂ ਜਗ੍ਹਾ ਹੈ।
ਬਸ ਠੀਕ ਹੈ।
6 ਨਾਲ ਆਇਆ ਫਿਰ ਬਰਾਬਰ ਹੀ ਸੋਹਣੀ ਲੱਗੂਗੀ।
ਚੱਲ 6 ਕਰਦੇ ਫਿਰ,
ਇੱਥੇ ਆ ਜਾਂਦੇ, ਇੱਥੇ ਇੱਥੇ ਕਰਨਾ 6 ਦੀ ਥੋੜੀ ਥੱਲੇ ਦਾ 2 ਇੰਚ
ਚਲੋ ਇੱਥੇ ਕਰ ਦੋ ਬਰਾਬਰ ਜੇ ਕਰ ਦੋ।
2 ਇੰਚ ਗੱਲ ਥੱਲੇ ਗੱਲ ਹੈ।
2 ਇੰਚ ਦਾ, ਹਾਂ, ਫਰਕ ਪਾ ਦੋ।
ਲੋ ਫਿਰ ਤੇ ਉਹਨੇ ਕਿਹੜੇ ਮਿਣ ਕੇ ਦੇਖਣਾ ਆ ਗਈ ਆਪਣੀ। ਤੇ ਉਹ ਐਲਈਡੀ ਫਿਰ ਉਹੀ ਰੱਖਣੀ ਉਹਨੇ ਵੱਢ ਕੇ
ਕਿਹੜੀ ਉਹੀ ਰੱਖਦੇ ਉੱਧਰ ਫੱਟਾ ਜੀ ਲਾ ਦੀ ਯਾਰ। ਆਹ ਇੱਧਰ।
ਇੱਕ ਕੱਟ ਕੇ ਚਲਾਈ।
ਪਈ ਵੀ ਉੱਧਰ ਉਹ ਵੀ ਲੱਗ ਜੂਗੀ ਉੱਧਰ।
ਤੇ ਖਾਲੀ ਬੱਟੇ ਲਾ ਦਿੰਦੇ ਉੱਥੇ ਫਿਰ, ਠੀਕ ਜਾਣ ਨੂੰ।
ਬੱਟਾ ਲਾ ਦੀ ਬਸ ਇੱਕ, ਇੱਥੇ ਲੋੜ ਤਾਂ ਲੱਗਣਾ ਤਾਂ ਹੈ ਨਹੀਂ ਟੀ ਵੈਸੇ, ਪ੍ਰੋਵੀਜ਼ਨ ਦੇ ਦਿੱਤੀ।
ਨਾ ਲਾ ਵੀ ਜਾਂਦੇ ਉਹ ਯਾਰ, ਖਾਲੀ ਲੱਗ ਜਾਂਦਾ ਜਿਹੜਾ ਚਿੱਟਾ ਫੱਟਾ ਨਹੀਂ ਹੁੰਦਾ ਗੱਬੇ ਬੋਰਡ ਤੇ, ਉਹੀ ਟਾਪ ਲੱਗ ਜਾਂਦੀ ਆ, ਉਹਨੇ ਬਣਾ ਦੇਣੀ ਬਸ।
ਹਾਂ ਹਾਂ, ਬਸ ਠੀਕ ਹੈ।
ਸਾਡੇ ਕੋਲ ਇੱਕ ਪਲਾਈ ਵੀ ਪਈ ਹੈ ਉੱਧਰ, ਉਹ ਤਾਂ ਚਲੋ
ਉਹ ਕੋਈ ਕੰਮ ਨਹੀਂ ਆਉਣੀ ਤੇਰੀ ਉਹ ਭਲਾਈ ਉਹ।
ਕੋਈ ਨਹੀਂ, ਟਾਕੀ ਚ
ਉਹ ਲੱਗੂਗੀ ਨਹੀਂ ਉਰੇ।
ਨਹੀਂ ਨਹੀਂ,
ਨਾ ਲੱਗ ਜੂਗੀ ਐ ਨਾ। ਉਹ ਤਾਂ ਆਪਾਂ ਨੇ ਮੰਨ ਲਾ ਹੁਣ ਦੇਖਣਾ ਆਹ ਪੀਸ ਨਹੀਂ ਹੈਗਾ ਪਿਆ ਚਿੱਟਾ,
ਹਾਂ, ਉਹ ਕੌਣ ਬੋਲਦਾ?
ਇਹਦਾ ਫੱਟਾ ਬਣ ਜਾਂਦਾ ਹੁੰਦਾ, ਮਤਲਬ ਇੰਨਾ ਹੀ ਇਹ ਇਕੱਲੇ ਨੇ ਇੱਕ ਕੰਧ ਪਰ ਲੱਗ ਜਾਣਾ, ਬੋਰਡ ਪਰ ਲਾ ਕੇ ਇਹਦੇ ਪਰ ਐਲਈਡੀ ਕਸ ਹੋ ਜਾਣੀ,
ਬਸ ਠੀਕ ਹੈ, ਬੋਰਡ ਲਾ ਕੇ ਫੱਟਾ ਲਾ ਦੀ। ਬਸ ਠੀਕ ਹੈ।
ਹਾਂ, ਠੀਕ ਹੈ, ਠੀਕ ਹੈ,
ਇਦਾਂ ਹੋ ਜੂਗਾ।
ਸਹੀ ਹੈ।
ਇਹਦੇ ਬੈੱਡ ਇੱਧਰ ਆਉਣਾ ਤੇ ਕੱਪ ਬੋਰਡ ਆਉਣਾ। ਕੱਪ ਬੋਰਡ ਉੱਕਣੇ ਰੱਖਣਾ ਇਹਦਾ ਵੀ ਸੇਮ ਆ ਨਾ।
ਹਾਂ, ਉੱਦਾਂ ਹੀ, ਉੱਦਾਂ ਹੀ, ਉੱਦਾਂ ਹੀ। ਮੇਰੇ ਵਾਲੇ ਨੂੰ ਸੇਮ ਹੀ ਕਰਦੀ ਬਸ।
ਤੁਸੀਂ ਕੱਲ ਫੋਟੋ ਲੈ ਕੇ ਆਏ ਤਾਰ ਕੇ ਉੱਥੇ ਗਏ ਤੇ ਉਹਦੀ ਸੀਸੇ ਦੀ,
ਕਾਹਦੀ? ਕੋਲ ਕਿਹੜੇ ਸੀਸੇ ਦੀ?
ਉਹਦੀ ਵਿੱਚ ਬਣਾਉਣ ਦੀ,
ਇਹ ਤਾਂ ਫਿਰ ਨਾ ਪਤਾ ਕਿਆ ਕਰਨਾ ਨਾ,
ਹੈਂ?
ਜਿਹੜਾ ਉਹ ਵਿੱਚ ਪੌੜੀ ਪਾਉਣੇ ਦੀ।
ਪੌੜੀ ਪਾਉਣ ਦੀ।
ਇਹ ਜਿਹੜੇ ਉੱਥੇ ਨਾ ਉਨੀ ਜਗ੍ਹਾ ਹੀ ਛੱਡ ਦੇਣੀ ਉੱਪਰ ਨੂੰ, ਚੱਲਾ ਨਹੀਂ ਦੇਖੋ।
ਮੈਂ ਹੀ ਲੈ ਕੇ ਆਉਂਗੀ ਬਣਾ ਕੇ। ਪਿੱਛੇ ਨਹੀਂ ਦੀ ਉਹ ਜਿਹੜੀ ਪੌੜੀ ਉਹ
ਕਿੱਥੇ ਕਿੱਥੇ ਦੀ ਫੋਟੋ?
ਖੈੜ ਖੈੜ
ਖੈਰ ਕਾਹਦੇ ਵਿੱਚ ਤੇ ਫੋਟੋ? ਕਿ ਹੂੰ ਉਹ ਜਿਹਨੇ ਬਣਾ ਦੇਣੀ ਇਹਨਾਂ ਨੇ ਫਿਰ ਸਮਝਾ ਜ਼ਿਆਦਾ ਮੈਨੂੰ।
ਮੈਂ ਹੀ ਲੈ ਕੇ ਆਉਂਗੀ, ਮੈਂ ਦੱਸੂਗੀ ਫਿਰ। ਜਿੱਕਣਾ ਉਹ ਕਹਿੰਦੇ ਨੇ ਵੀ ਪੌੜੀ ਉੱਪਰ ਸਟੈਂਡ ਜਾ ਵਿੱਚ ਵਿੱਚ ਉਹ ਚੱਲ ਜਾਂਦਾ ਏ।
ਅੱਛਾ, ਸਾਈਡ ਪਰ ਉਹ ਰਹਿਣ ਦੇ, ਕਿਆ ਸਾਂਭਣੀ ਹੈ ਪੌੜੀ, ਕੋਠੇ ਬਥੇਰੇ ਸਟੋਰ ਪਿਆ, ਲੋੜ ਹੀ ਨਹੀਂ ਹੈ।
ਉਹ ਤਾਂ ਪਤਾ ਵੀ ਨਹੀਂ ਲੱਗਦਾ ਵਿੱਚ ਹੈਗੀ ਕਿ ਨਹੀਂ।
ਉਹ ਤੈਂ ਦੱਸ ਕਿਆ ਕਰਕੇ ਕਰਨੀ ਰੱਖਣੀ ਹੈ, ਲੋੜ ਹੀ ਨਹੀਂ ਹੈ ਐਵੇਂ ਪੌੜੀ।
ਚੱਲ ਬਸ ਠੀਕ ਹੈ।
ਕਿੱਥੇ ਕਿੱਥੇ ਕਾ ਕੰਮ ਆਉਣੀ ਤੇਰੀ ਪੌੜੀ? ਉਹ ਚੱਕੀ ਫਿਰੀ ਜਾਊਂਗੀ ਇੱਥੇ।
ਕਾਹਦੇ ਨਹੀਂ ਕੰਮ ਆਉਣੀ?
ਉਹ ਦਿਖਾ ਦੂੰਗਾ ਇੱਧਰ ਬਣੂਗੇ ਤੇ ਦੂਜੇ ਕਮਰੇ 'ਚ ਚਾਹ ਬਣਾ ਦੇਣਾ ਇਹਨੂੰ ਤੂੰ ਜਾ ਜਾ ਕੇ ਜਦ ਤੱਕ। ਲੈ ਵੀ ਉੱਪਰ ਆਏ ਆ, ਆਹ ਇਹਨਾਂ ਨੇ ਖੋਲ੍ਹਿਆ ਨਹੀਂ ਹੈਗਾ। ਇੱਥੇ ਟਾਇਲ ਲੱਗਣੀ, ਟਾਇਲ ਵਾਲਾ ਭੱਜ ਗਿਆ ਅੱਜ, ਕਹਿੰਦਾ ਮੈਂ ਨਹੀਂ ਆਉਣਾ ਹੈਗਾ। ਟਾਇਲ ਵਾਲੇ ਨੇ ਨਾ ਯਾਰ ਆਹ ਮੈਨੂੰ ਇੰਨਾ ਭੈੜਾ ਲੱਗ ਰਿਹਾ ਨਾ ਕੰਮ ਇਹਦਾ ਇਹ। ਉੱਧਰ ਦੇ ਯਾਰ ਨਿਮਾਣ ਚ ਲਿਆ ਯਾਰ। ਆ ਸਾਹਮਣੇ ਨਾ ਦੇਖ ਕਿੰਨਾ ਉੱਚਾ ਚੱਕਤਾ ਇੱਥੇ ਤੇ 8 ਇੰਚ ਚੱਕਦਾ ਹੁਣ ਇੱਥੇ ਥੱਲੇ ਧਰਤੀ ਨਾਲੋਂ। ਲੈਂਟਰ ਪਰ 1.5 ਫੁੱਟ ਲੈਂਟਰ ਪਾਤਾ ਉੱਪਰ। ਮੈਂ ਦੇਖਾਂ, ਮੈਂ ਤਾਂ ਨਿਗਾਹ ਨਹੀਂ ਨਾ ਮਾਰੀ ਅੱਜ। ਇਹਨੇ ਕਿੱਥੇ ਕੁ ਤਾਰਾਂ ਪਾਈਆਂ? ਕੱਲ੍ਹ ਤਾਂ ਇਹਨੇ ਕੁਛ ਕਰਿਆ ਹੀ ਨਹੀਂ ਤਾਰਾਂ। ਅੱਛਾ, ਦੂਜੇ ਵਿੱਚ ਨੂੰ ਕੱਢਦੇ ਤਾਰਾਂ ਇੱਧਰ ਇੱਧਰ। ਆਹ ਹਾਂ, ਪੈਪ ਘੁਮਾਤਾ ਇੱਧਰ ਨੂੰ, ਉਹ ਉੱਥੇ ਮਾਰਿਆ, ਉੱਥੇ ਜਾ ਕੇ ਆਏ ਦੀ ਹੈ ਵਿੱਚੇ ਵਿੱਚ।
ਦੱਸ ਤੂੰ ਇੱਧਰ ਕਰੋ, ਭਰ ਲੈਂਦਾ ਜਿਹੜੀ ਕਿਆ ਕਹਿੰਦੇ ਹੁੰਦੇ ਆ ਵਿੱਚ ਪਾਉਣੇ ਵਾਲੀ, ਛੁੱਟੀ ਕਰਕੇ ਬੈਠ ਗਏ ਯਾਰ। ਫਿਰ ਭੈੜ ਲੱਗਦੀ ਜਦ ਛੁੱਟੀ ਕਰ ਲੈਂਦੇ ਨਾ। ਕਿਤੇ ਕੰਮ ਹੋਰ ਥੋੜਾ ਫੜਿਆ ਹੋਣਾ ਟਾਈਲਾਂ ਵਾਲੇ ਨੇ, ਛੋਟਾ ਕੰਮ ਉੱਥੇ ਲੰਘ ਗਿਆ। ਦੱਸੋ ਉਹਨਾਂ ਨੇ ਵੀ ਯਾਰ ਜਗ੍ਹਾ ਲੈਣੀ ਆ ਦੱਸ ਇੱਥੇ ਤੇ ਨਾ, ਪਰ ਇੰਨਾ ਕਰਕੇ ਦਿਮਾਗ ਖਾਈ ਜਾਣਾ ਥੱਲੇ ਮਿਸਤਰੀਆਂ ਦਾ। ਚਮਕਾ ਕੇ ਰੱਖਤੀਆਂ ਨਾ, ਲੱਗਦੀ ਚਮਕਦੀਆਂ। ਹੁਣ ਦੱਸੋ ਇੱਥੇ ਜਿਹੜੇ ਕਹਿੰਦੇ ਟਾਈਲਾਂ ਭੈੜੀਆਂ ਲੱਗਦੀਆਂ, ਤਾਂ ਜੇ ਬਸ ਸਾਹਮਣੇ ਤੇ ਫਰੰਟ ਤੇ ਨਾ ਸੂਰਜ ਪੈਂਦਾ, ਫਿਰ ਇੰਨੀਆਂ ਸ਼ਾਈਨ ਕਰਦੀਆਂ ਇਹ, ਫਿਰ ਜੱਚਦੀਆਂ ਨੇ ਪੂਰੀਆਂ। ਆ ਇੱਧਰ ਦੂਜੀਆਂ ਉਧਰ ਮਸਤੀ ਹੋ ਰਹੀ ਦੇਖ ਕਾਲੂ। ਰੇਤਾ ਉੱਤਾ ਇਹਨੇ ਖੜਾਇਆ ਪਿਆ ਸਾਡਾ। ਧੰਮਾ ਆ ਗਿਆ ਥੱਲੇ, ਧੰਮੇ ਨੂੰ ਮਿਲਦਾ ਜਾ ਕੇ। ਉਹ ਧੰਮੇ
ਉਹ ਤੁਹਾਨੂੰ ਤਾਂ ਮੈਂ ਮਿਲਣ ਆਇਆ
ਕਿਆ ਕਹਿੰਦਾ?
ਇੱਕ ਵਾਰ ਦਿਖਾ ਲਿਆ ਬਾਬੇ
ਤੇ ਕਹਿੰਦਾ
ਮੈਂ ਟੋਕੇ ਲੈਣੇ ਝੋਲੇ ਦੇ ਜਿਹੜਾ ਉਹ ਕਰਦਾ ਉਹ ਕਰਦਾ
ਹੈਂ?
ਸਮਾਨ ਪਾ ਦਿੰਦਾ ਜੇ
ਸਮਾਨ ਪਾਏ ਮੁੰਡੇ
ਬਾਈ
ਹਾਂ,
ਸਮਾਨ
ਉਹ ਕੰਮ ਚਾਲ ਤਾਂ ਬਣਾ ਲਓ ਤੁਸੀਂ, ਕੰਮ ਤਾਂ ਕਰੋ ਤੂੰ ਕਿਆ ਕਰਨਾ?
ਇੱਧਰ ਸਾਈਡ ਆ ਜਾ।
ਮੈਂ ਤਾਂ ਕੁਝ ਝੋਲਾ ਲਿਆ ਮੈਂ ਸਮਾਨ ਪਾ ਦਿੰਦਾ। ਮੈਂ ਚਾਲ ਬਣਾ ਦੋ ਫਿਰ ਮੇਰੀ ਵੀ, ਫਿਰ ਮੈਂ ਉੱਧਰ ਫਸ ਜਾਣਾ ਪਿੰਡ, ਫਿਰ ਤੁਸੀਂ ਮੈਨੂੰ ਕਹੀ ਜਾਣਾ।
ਨਾ ਨਾ, ਸਾਡਾ ਕੰਮ ਨਿਬੇੜ ਕੇ ਜਾ।
ਰਿੰਕੇ ਨੂੰ ਕਰਤਾ ਫੋਨ ਮਾੜਾ ਜਾ।
ਰੀਕਾ ਚੱਕ ਨਹੀਂ ਰਿਹਾ, ਮੈਂ ਕਰਿਆ ਦਾ।
ਹਾਂ, ਉਹ ਕਹਿੰਦਾ ਅੱਜ ਮੈਂ ਇੱਥੇ ਆ ਤਾਰਾਂ ਪਾਉਣੀਆਂ, ਕਹਿੰਦਾ ਤਾਂ ਮੈਨੂੰ।
ਉਹਨੂੰ ਕਹ ਪਹਿਲਾਂ ਇੱਕ ਫਰੰਟ ਤਿਆਰ ਕਰਕੇ ਦੇ ਦੇ।
ਅਜੇ ਟਾਈਲਾਂ ਵਾਲੇ ਨੇ ਵੀ, ਇਹਨਾਂ ਨੇ ਵੀ ਆਉਣਾ ਤਾਂ ਯਾਰ ਛੱਡਣ
ਲਿਪ ਹੋਣਾ ਤਾਂ ਹੋਣਾ ਉਹਨੇ।
ਨਹੀਂ, ਆ ਤਾਂ ਚੱਕਣ ਆਉਣਾ ਤਾਂ ਉਹਨਾਂ ਨੇ, ਮਤਲਬ ਆ ਚੱਕ ਲੈ ਜਾਣੇ ਉਹਨਾਂ ਨੇ,
ਚੱਕਣ ਆਉਣਾ ਅੱਜ ਉਹਨਾਂ ਨੇ। ਆ ਟਾਈਲਾਂ ਇੱਥੇ ਦੂਜੀਆਂ ਆਉਣੀਆਂ ਆ, ਚੱਕ ਲੈ ਜਾਣੀ ਅੱਜ।
ਮੈਂ ਪਤਾ ਨਹੀਂ ਹੁੰਦਾ ਉਹਨਾਂ ਦੀ ਗੱਲ
ਉਹ ਫਿਰ ਅੰਦਰ ਤਰਾ ਦੂੰਗੀ ਦੂਜੀਆਂ।
ਚੱਕਦਾ ਨਹੀਂ ਹੈਗਾ।
ਦੁਬਾਰੇ ਕਰਕੇ ਦੇਖੋ ਨਾ।
ਦੁਬਾਰਾ ਕਰਿਆ ਜੀ।
ਦੇਖੀ ਕੀ ਕਹਿੰਦਾ।
ਤੁਸੀਂ ਕਹਿ ਕੇ ਜਿੱਥੇ ਜਿੱਥੇ ਤਾਰਾਂ ਪਾਉਣੀਆਂ ਕਹਿ ਕੇ ਪਵਾ ਲਓ ਆਪਣਾ ਕੰਮ।
ਆਹ ਬਗਲ ਕਰਕੇ ਦੇ ਦੇਵੇ, ਆਹ ਕਰਕੇ ਦੇ ਦੇਵੇ ਮੈਨੂੰ। ਆ ਉਹਦੇ ਬੈਂਡੇ ਨਿਕਲਨੇ, ਉਹਨੂੰ ਕਹ ਧੀਰੀ ਮਾਰ ਕੇ ਪਰਾਂ ਕਰ।
ਇਹ ਟਲਦਾ ਫਿਰੀ ਜਾਂਦਾ ਯਾਰ।
ਆਏ ਕਿਤੇ ਕਰੀ ਜਾਂਦਾ, ਉਹ ਕਰਦਾ ਕਾਤੇ ਨਹੀਂ ਹੈਗਾ ਕੰਮ।
ਆ ਨਹੀਂ ਇੱਧਰ ਪਾ ਲਵੇ, ਇੱਧਰ ਦਾ ਦਾਣਾ ਮਾਰਦਾ ਹੋਊਗਾ। ਕੰਮ ਦਾ ਕੋਈ 3 ਕੁ ਦਿਨ ਦਾ ਮਜ਼ੀ ਆ ਮੇਰਾ।
ਹੋਰ ਤਾਂ ਹੀ ਕਹਿੰਦੀ ਰੇਤਾ ਰੂਤਾ ਚੱਕ ਹੋਵੇ ਸਾਡਾ ਵੀ ਫਿਰ।
ਆਹ ਤਾਂ ਕੱਢ ਦਿੰਦੇ ਵਿੱਚ ਜਾਂਦਾ, ਕਹਿੰਦੇ ਯਾਰ ਆਹ ਉਹ ਤੇਰੇ ਇਹਦੇ ਕਰਕੇ ਛੱਡ ਕੇ ਗਿਆ ਕੰਮ ਉਹ।
ਮੈਂ ਕੱਲ੍ਹ ਨੂੰ ਆ ਜਾਣਾ, ਕੱਲ੍ਹ ਨੂੰ ਆ ਬਗਲ ਵੀ ਹੋ ਜਾਣਾ, ਵਿੱਚ ਆ ਵੀ ਲੱਗ ਜਾਣਾ। ਇਹਨੂੰ ਕਿੰਨਾ ਟਾਈਮ ਲੱਗਣਾ?
ਹਾਂ,
ਘੰਟੇ ਦਾ ਕੰਮ ਆ।
ਚਾਹ ਬਣਾ ਦੇ ਉਹਨਾਂ ਦੀਆਂ।
ਮੈਂ ਤਾਂ ਚਾਹ ਬਣਾਉਣ ਲੱਗੀ ਆ।
ਹਾਂ,
ਮੈਨੂੰ ਵੀ ਮਰਾ ਦੇਣਾ ਦਾ ਹੁਣ ਉਹ ਕਿਹੜਾ ਨਿਊਟਲ ਜਿਹਾ ਲਿਆਂਦਾ।
ਕਿਆ ਚੀਜ਼ ਮਾਰ ਦੇਣਾ ਉਹਨੇ ਆਪੇ।
ਤਾਂ ਲੱਗ ਗਈ ਮੇਰੇ ਬੰਦ
ਮੈਨੂੰ ਯਾਦ ਆ
ਲਿਖ ਕੇ ਪਾਸੇ ਕਰ।
ਕੱਲ੍ਹ ਨੂੰ ਕਰ ਲੂੰਗਾ।
ਤੂੰ ਤਾਂ ਆਪਣਾ ਰੋਡ ਜਿਹੜਾ ਹੋਇਆ
ਚੱਕਦਾ ਵੀ ਹੈਗਾ।
ਦੁਬਾਰੇ ਤੁਸੀਂ ਕਰ ਲਿਓ।
ਤੁਸੀਂ ਕਰੋ ਬਾਈ, ਤੁਸੀਂ ਕਰਿਓ ਫੋਨ, ਮੇਰਾ ਨਹੀਂ ਹੱਥ ਦਾ।
ਹਾਂ, ਮੈਂ ਕਰਦਾ ਫੋਨ।
ਮੈਂ ਚਾਹ ਬਣਾ ਕੇ ਲਈ ਆਈ ਹਾਂ।
ਦਈ ਨੰਬਰ ਦਾ ਫੋਨ ਦੇ ਆਪਣੇ ਵਾਲਾ, ਇਹਦੇ ਪਰ ਤੇ ਕਰਦਾ ਮੈਂ। ਦਈ ਨੰਬਰ ਕਿੰਨਾ ਉਹਦਾ?
ਉੱਪਰੇ ਫਿਰ ਤੇ ਕਰ। ਹਾਂ, ਇਹਦੇ ਕਿੱਥੇ ਚੱਕ ਹੋਇਆ।
ਉਹਨੇ ਟਰੂ ਕਾਲਰ ਪਰ ਦੇਖ ਲੈਣਾ, ਨੰਬਰ ਉਹਨਾਂ ਦਾ ਹੀ ਹੈ। ਲੈ ਵੀ ਅਸੀਂ ਹੁਣ ਫੋਨ ਕਰਨ ਲੱਗੇ ਆ ਬਿਜਲੀ ਵਾਲੇ ਨੂੰ।
ਲਓ 62 80 ਫੇਰ 62 85 27। ਉਹ ਇੱਕ ਬਾਲਾ ਤੇ ਵੀ ਬਾਲਾ ਵੀ ਨਹੀਂ ਮੋੜਿਆ ਇਹਨਾਂ ਨੇ, ਦੱਸ।
ਮੇਰਾ ਕਿਹਦਾ
ਰਿੱਤੇ ਦਾ ਇੱਕ ਫੱਟੀ ਨਹੀਂ ਮੋੜੀ ਹੈਗੀ, ਉਹਦਾ ਫੋਨ ਆਇਆ ਤਾ।
ਹਾਂ, ਇਹਨਾਂ ਦੇ ਰੱਖ ਲਏ ਤੁਸੀਂ ਕੱਲ ਫੱਟੇ।
ਇਹ ਲੱਗਣੇ ਨਹੀਂ ਹੈਗੇ ਇੱਥੇ।
ਕਹਿੰਦਾ ਮੈਨੂੰ ਚਾਹੀਦੇ ਆ, ਫੇਰ ਲਿਆਉਣੇ ਪੈਣੇ ਆ ਵੀ ਹੁਣ ਇੱਧਰ ਉੱਪੜੀਆਂ ਧਾਰਾਂ ਲਾਉਣ।
ਆਹੋ, ਉਹ ਨਾਲਾ ਦੀ ਨਿਬੇੜ ਦੋ ਤੁਸੀਂ। ਉੱਪਰ ਤਾਂ ਖਾਲੀ ਹੋ, ਉੱਪਰ ਕਿਹੜੇ ਹੁਣ ਫੱਟੇ ਆ।
ਲੈ ਹੁਣ ਜਾਣ ਕੇ ਨਹੀਂ ਫੋਨ ਚੱਕ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼।
ਆ ਲੈ ਜਾ ਲੈ ਫੋਨ ਆਪਣਾ। ਲੈ ਵੀ ਚੱਕਿਆ ਨਹੀਂ ਫੋਨ ਉਹਨੇ। ਦੱਸ ਹੁਣ ਕਿਆ ਕਰੇ ਬੰਦਾ। ਸਾਰਾ ਟਾਈਮਿੰਗ ਹੀ ਵਿਗਾੜੀ ਪਈ ਹੈ ਸਾਡੇ ਬਿਜਲੀ ਵਾਲੇ ਨੇ। ਬਿਜਲੀ ਵਾਲੇ ਕਰਕੇ ਥੋੜਾ ਕੰਮ ਖਰਾਬ ਹੋਇਆ ਸਾਡਾ। ਨਹੀਂ ਧੰਮੇ ਦਾ ਸਾਰਾ ਕੰਮ ਨਿਬੜ, ਧੰਮੇ ਨੇ ਬਾਹਰ ਨਿਕਲ ਜਾਣਾ ਤਾਂ ਧੰਮੇ ਦਾ ਬਾਹਰ ਗੇਟ ਦਾ ਰਹਿ ਜਾਣਾ। ਗੇਟ ਦਾ ਚੱਲ ਇੱਥੇ ਤੇ ਪਾ ਕੇ ਯਾਰ ਉੱਚਾ ਹੀ ਬਹੁਤ ਚੱਕਣ ਲੱਗਿਆ ਹੋਇਆ ਮਿਸਤਰੀ ਸਾਡਾ ਯਾਰ। ਧੰਮੇ ਉਹਨੇ ਜ਼ਿਆਦਾ ਭਰਤ ਪਾਤਾ ਉੱਪਰ ਯਾਰ। ਪਹਿਲਾਂ ਸਟਾਰਟਿੰਗ ਤੇ ਥੱਲੇ ਲੈ ਕੇ ਆਉਂਦਾ ਨਾ ਉਹ, ਬਹੁਤ ਗੇਟ ਬਹੁਤ ਨੀਵੇਂ ਲੱਗ ਰਹੇ ਹੁਣ।
ਕਿਵੇਂ?
ਆਹ ਤੁਹਾਨੂੰ ਦਿਖਾਵਾਂ ਉੱਪਰ ਆ ਜਿਹੜੇ ਗੇਟ ਆ, ਹੁਣ ਜਾਣ ਕੇ ਇੰਨਾ ਉੱਚਾ ਚੱਕਿਆ, ਦੇਖ ਲੈ ਯਾਰ। ਮੈਂ ਉੱਥੇ ਕਹੀ ਗਿਆ, ਉੱਥੇ ਹਾਲੇ ਵੀ ਹੋਰ ਉੱਚਾ ਚੱਕਦਾ ਤਾਂ ਹਾਲੇ ਉਹਦਾ 1 ਇੰਚ ਮੈਂ ਨੀਵਾਂ ਕਰਵਾਇਆ।
ਮੈਂ ਇੱਕ ਬਸੋਟਾ ਬਾਲਾ ਪਿਆ ਨਵਾਂ, ਇੱਕ ਫੱਟਾ ਉਹ 6 ਫੁੱਟ ਦਾ, ਉਹ ਫੱਟੀ ਹੈਗੀ ਆ।
ਆਹ ਕਹਿੰਦਾ ਇੱਧਰ ਤੋਂ ਸਾਹਮਣੇ ਗੇਟ ਨੀਵਾਂ ਹੋ ਗਿਆ ਆਹ।
ਕੋਈ ਹਾਂ ਫਿਰ ਵੀ।
ਆ ਸਾਹਮਣੇ ਵਾਲਾ ਗੇਟ 6:30 ਦਾ ਹੀ ਰਹਿ ਗਿਆ ਇਹ।
ਹਾਂ, 6:30 ਦਾ ਰਹਿ ਗਿਆ।
ਉਹ ਕਿੰਨਾ ਕਿੰਨਾ ਪਤਾ।
ਜੇ ਕਰਨਾ ਇੱਕ ਰਦਾ ਮੈਂ ਚੱਕ ਦੂੰਗਾ ਉੱਪਰ, ਉੱਪਰਲਾ ਚੱਕ ਦੂੰਗਾ ਰਦਾ।
ਕਿਹੜਾ ਰਤਾ ਤਾਂ ਚੱਲ ਚੱਕ ਹੋ ਜਾਊਗਾ।
ਉਹ ਹਟਦਾ ਨਹੀਂ ਹੈਗਾ, ਮੈਂ ਤਾਂ ਹੀ ਦਾ ਉੱਪਰ ਚੱਕਿਆ ਨਹੀਂ ਕਰਿਆ ਹੈਗਾ, ਮੈਨੂੰ ਪਤਾ ਉਹਨੇ ਭਾਵੇਂ ਉਨਾ ਚੱਕੀ ਜਾਂਦਾ ਉਹ।
ਫਿਰ ਪਹਿਲੀ ਆਪਾਂ ਨੇ ਗਲਤੀ ਕੀਤੀ, ਪਹਿਲੀ ਇਹਨੂੰ ਧਰਤੀ ਨਾਲ ਮਿਲਾ ਕੇ ਦੇਣਾ ਤਾਂ ਆਪਾਂ ਨੇ ਇਹਨੂੰ।
ਧਰਤੀ ਨਾਲ ਹੁਣ ਇਹ ਇੰਨਾ ਕੁ ਦਾ ਮਾਲ ਪੈਂਦਾ ਵਾ 3 ਇੰਚ, ਉਹਨੇ ਜ਼ਿਆਦਾ ਚੱਕਦਾ।
ਜ਼ਿਆਦਾ ਚੱਕਦਾ ਇੱਥੇ ਤੇ ਮਾਲ ਉਹਨੂੰ ਜ਼ਿਆਦਾ ਪਤਾ ਮਾਲ ਮੇ।
ਹਾਂ, ਜ਼ਿਆਦਾ ਚੱਕਦਾ। ਮੈਂ ਉੱਧਰਲੇ ਢਾਲ ਉਹਨੂੰ ਕਿਹਾ ਵੀ ਆ ਢਾਲ ਘੱਟ ਰੱਖ।
ਹਾਂ ਨਹੀਂ ਚੱਲ ਢਾਲ ਤਾਂ ਠੀਕ ਆ, ਪਹਿਲਾਂ ਇੱਧਰ ਤੇ ਨੀਵਾਂ ਰੱਖ ਲੈਂਦਾ ਇੱਥੇ ਤੇ ਯਾਰ 4 ਇੰਚ ਇੱਥੇ ਤੇ। ਜਦੋਂ ਇੱਥੇ ਤੇ ਸ਼ੁਰੂ ਕਰਿਆ ਸਟਾਰਟਿੰਗ ਤੇ, ਅਜੇ ਸਟਾਰਟਿੰਗ ਤੇ ਸ਼ੁਰੂ ਕਰਿਆ ਇੱਥੇ ਤੇ ਨੀਵਾਂ ਰੱਖਦਾ ਉਹ।
ਆਹੋ। ਹਾਂ।
ਜੇ ਇੱਥੇ ਰੱਖਿਆ ਤਾਂ ਉਹਨੇ ਇੱਟ
ਬਾ ਉਵੇਂ ਉਹ ਚੱਕੀ ਜਾਂਦਾ, ਉੱਧਰ ਕਿੰਨਾ ਚੱਕਤਾ ਉਹ ਹੁੰਦਾ, ਕਿੰਨਾ ਚੱਕਤਾ ਉਹਨੇ।
ਇੱਥੇ ਤੇ ਕਹਿੰਦਾ ਤਾਂ ਉਹਨੂੰ ਵੀ ਇੱਥੇ ਤੇ ਨੀਵਾਂ ਲੈ ਜਾ, ਜਮੀ ਧਰਤੀ ਨਾਲ ਲਾ ਲੈ ਜਾ ਇੱਥੇ ਤਾਂ ਹੁਣ ਹੌਲੀ ਹੌਲੀ ਚੱਕਦੇ ਜੇ।
ਚੱਲ ਦਰਵਾਜ਼ਿਆਂ ਦਾ ਜੇ ਕਰਨਾ ਹੋਇਆ ਮੈਂ ਚੱਕ ਦੂੰਗਾ ਉੱਚੇ ਦਿੱਤੇ ਹੋਇਆ ਮੈਂ 3 ਇੰਚ ਦੀ ਉਹ ਤਾਂ ਹੀ ਇੱਕ ਰਦਾ ਘੁਮਾਇਆ ਹੋਇਆ ਹੇਠਾਂ ਮੈਂ।
ਚੱਲ ਦੇਖ ਲਾਂਗੇ ਬਾਈ। ਹੈਂ ਅੱਛਾ
ਹਾਂ, ਜੇ ਠੀਕ ਕੱਲ੍ਹ ਨੂੰ ਚੱਕਣਾ ਹੋਇਆ ਉਹਨਾਂ ਚੱਕ ਹੋ ਜਾਣਾ, ਇੰਨਾ ਚੱਕ ਹੋ ਜਾਣਾ ਪਿਆ, ਥੋੜਾ ਹੋਰ ਚੱਕ ਹੋ ਜਾਣਾ, ਮਸਾਲਾ ਲੱਗਿਆ ਹੋਇਆ ਇਹਦੇ।
ਇੰਨਾ ਚੱਕ ਹੋ ਜਾਊਗਾ ਇੱਥੇ। ਅੱਛਾ ਇਹ ਫਿਰ ਕਟਰ ਮਾਰੇ ਕੱਟ ਹੋ ਜਾਊਗਾ ਇੱਥੇ ਤੇ।
ਹਾਂ ਹਾਂ, ਹੇਠ ਨਾਲ ਕੱਢ ਦੇਣਾ ਮੈਂ ਜੇ ਕਰਨਾ ਇਹ।
ਫਿਰ ਥੱਲੇ ਭੈਣ ਚ ਬਜੇ।
ਉਹ ਥੱਲੇ ਉਹਦਾ ਮੈਂ ਜੁਗਾੜ ਕਰ ਲੈਣਾ, ਫੱਟੀਆਂ ਫੁੱਟੀਆਂ ਰੱਖ ਕੇ ਉਹਦੇ ਨਾਲ ਕਰੂੰਗਾ, ਉਹਦਾ ਹੋ ਜਾਊਗਾ।
ਹਾਂ ਚੱਲ ਦੇਖਦੇ ਬਾਅਦ ਚ ਲਾਉਂਦਾ ਸਕੀਮ ਇਹਦੀ।
ਮਾਰਾ ਨੂੰ ਆਏ ਗਿਆ ਵਾ ਮੈਂ ਤੂੰ ਇੱਧਰ ਡਾਊਨ ਕਰ ਲੈ, ਬੇੜਾ ਦਾ ਉੱਚਾ ਉਹ ਆਪਣਾ।
ਹਾਂ ਉਹ ਨਹੀਂ, ਉਹਨੇ ਸਟਾਰਟਿੰਗ 'ਚ ਗਲਤ ਕਰਿਆ, ਥੱਲੇ ਵੀ ਜਾਣ ਕੇ ਚੱਕ ਲਿਆ ਉਹ, ਕਾਫੀ ਚੱਕ ਲਿਆ ਥੱਲੇ ਵੀ ਉਹਨੇ। ਠੀਕ ਹੈ, ਜੇ ਇੱਥੇ ਤੇ ਸਟਾਰਟਿੰਗ ਤੇ ਆਪਾਂ ਥੋੜਾ ਨੀਵਾਂ ਰੱਖ ਕੇ ਚੱਲਦਾ ਨਾ 4 ਇੰਚ, 4 ਇੰਚ ਬਹੁਤ ਫਰਕ ਪੈ ਜਾਣਾ ਤੈਨੇ 'ਚ।
ਉਹ ਤਾਂ
ਵੀ 4 ਇੰਚ ਹੋਰ ਉੱਪਰ ਇੱਥੇ ਇੰਨਾ 4 ਇੰਚ ਨਾ ਚਲੀ ਜਾਣਾ ਤੇ 4 ਇੰਚ ਆ ਇਹ ਆ 4 ਇੰਚ ਦਰਵਾਜ਼ਾ ਆ 3 ਇੱਥੇ ਇੰਨਾ ਇੰਨਾ ਗੈਪ ਪੈ ਜਾਣਾ ਤਾਂ 4 ਇੰਚ ਦਾ ਬਹੁਤ 4 ਇੰਚ ਦਾ ਹੋਰ ਥੱਲੇ ਹੁੰਦਾ 4 ਇੰਚ।
ਹਾਂ, ਉਹ ਚੱਕ ਹੋ ਜਾਣਾ। ਚਲੋ ਇਹ ਆਪਾਂ ਕਰ ਲਾਂਗੇ, ਇਹਦੀ ਹੈਗੀ ਆ ਆਪਣੇ ਕੋਲ ਉਹ।
ਚੱਲ ਦੇਖਦੇ ਆਂ, ਕਰਦੇ ਆਂ ਜੁਗਾੜ ਇਹਦਾ।
ਮੈਂ ਤਾਂ ਹੀ ਤਾਂ ਕੱਚਾ ਨਹੀਂ ਕਰਦਾ, ਮੈਨੂੰ ਪਤਾ ਜੇ ਮੈਂ ਕੱਚਾ ਕਰਤਾ ਨਾ ਭਾਵੇਂ ਹੋਰ ਉੱਪਰ ਪਾ ਦੇਣਾ ਮਾਲ।
ਯਾਰ ਆ ਵੀ ਨਹੀਂ ਆਏ ਖੋਲਣੇ ਵਾਲੇ, ਕਹਿੰਦਾ ਅਸੀਂ ਖੋਲ ਕੇ ਜਾਊਂਗੇ। ਵੈਸੇ ਇਹਨਾਂ ਨੂੰ ਫੋਨ ਕਰਕੇ ਕਹਿੰਦਾ ਵੀ ਹਾਲੇ ਤੁਸੀਂ ਆਇਓ ਨਾ।
ਮੈਨੂੰ ਰਾਤ ਲੱਗਦੀ ਆ, ਉਹਦੇ ਕੋਲ ਨੰਬਰ ਹੈਗਾ ਉਹਨਾਂ ਦਾ।
ਹਾਂ ਇਹਨਾਂ ਨੂੰ ਆਪੇ ਫੋਨ ਕਰਦਾ ਵੀ ਤੁਹਾਡਾ ਚਾਲ ਨਹੀਂ ਆਈ ਵੀ ਨਾ ਆਇਓ।
ਹੁਣ ਚਾਲ ਤਾਂ ਬਣੀ ਹੋਈ ਆ, ਤਾਰਾਂ ਪਾਉਣੀਆਂ ਨੇ, ਤਾਰਾਂ ਪੈ ਗਈਆਂ ਉੱਪਰ।
ਇਹ ਕੰਮ ਲੈ ਇਹਨੂੰ ਨਹੀਂ ਯਾਰ, ਇਹਨੂੰ ਵੀ ਕਰਾਂ ਫੋਨ ਯਾਰ।
ਆ ਵੀ ਬੈਠੇ ਆ ਕਰਾ ਲਾ, ਕਿਹੜੇ ਲੱਗਦੇ 2-3 ਦਿਨ ਮੈਂ ਵੀ ਲਾ ਕੇ ਫਿਰ ਜਾਵਾਂ।
ਮੈਂ ਕੋਈ ਨਹੀਂ, ਮੈਂ ਕਰਦਾ ਫੋਨ ਅੱਜ ਉਹਨਾਂ ਨੂੰ ਵੀ ਯਾਰ,
ਚਾਚਾ ਮੇਰਾ ਗਲ ਪਿਆ ਹੋਇਆ।
ਕਰਦਾ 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 ਉਹਨਾਂ ਨੂੰ ਫੋਨ।
ਆ ਚਲੋ 2-3 ਦਿਨ ਤਾਂ ਢੋਈਏ ਨੂੰ ਲੱਗਣੇ ਆ, ਮੈਂ ਜਦ ਮੈਂ ਖਿੱਚਦਾ ਨਾ ਬੈੱਡ।
ਅੱਛਾ ਫਿਰ ਆ ਵੀ ਗੋਲ ਜਿਹੀ ਬਣਾਈ ਦੀ ਥੱਲੇ ਪੌੜੀ ਵੀ ਆਹ।
ਹਾਂ, ਇਹ ਵੀ ਬਣਾਈ ਦੇਣੀ ਸੀ ਨਾਲ ਵਾਲੀ।
ਹਾਂ
ਪਹਿਲਾਂ ਟਾਇਲ ਵੀ ਲਾ ਲਵੇ ਸੂਤ ਫੜ ਕੇ ਸਿਰੇ ਤੇ ਇੱਕ ਲੈਵਲ ਲੱਗਣੇ ਨਾ ਟਾਇਲ ਇਹ।
ਹਾਂ ਹਾਂ।
ਲਾ ਲਵੇ, ਮੈਂ ਤਾਂ ਨਹੀਂ ਬਣਾਉਂਦਾ ਹੈਗਾ।
ਤੇ ਇੱਥੇ ਵੀ ਨਾ ਚੱਕ ਦੇਵੇ, ਮੈਂ 4-4 ਇੰਚ ਮਾਲ ਉੱਪਰ ਪਾਉਣਾ।
ਨਹੀਂ ਨਹੀਂ, ਉਰੇ ਦਾ ਉਹਨੂੰ ਕਹਣਾ ਹਿਸਾਬ ਦਾ ਪਾਉਣਾ ਬਈ, ਹੁਣ ਨਹੀਂ ਚੁਕਾਉਣਾ ਹੈਗਾ।
ਇੱਕ ਮੈਂ ਕਹਿੰਦਾ ਪਹਿਲਾਂ ਥੱਲੇ ਤੋਂ ਉੱਚਾ ਚੁਕਵਾ ਲਿਆ, ਉੱਧਰ ਤੇ ਮੂਹਰੇ ਤੇ ਹੋਰ ਉੱਚਾ ਕਰਵਾਇਆ।
ਨਾ ਆ ਇੱਧਰ ਨੂੰ ਟਾਇਲ ਫੁੱਲ ਆ ਤੇਰੀ।
ਉਹ ਇੱਥੇ ਤੇ ਸੜਕ ਤੇ ਬਹੁਤ ਉੱਚੀ ਹੋ ਜਾਂਦੀ ਯਾਰ।
ਨਹੀਂ ਯਾਰ, ਇੰਨਾ ਵੀ ਨਹੀਂ ਆ ਤੈਨੂੰ ਲੱਗਦਾ ਪੂਰਾ ਰੈਂਪ ਬੰਨਣਾ ਨਾ ਜਾ ਦੇਖੀ ਆਦਮੀ ਇਹਦੇ ਕਰਕੇ ਲੱਗਦਾ ਆਪਣਾ ਇੱਥੇ ਸਮਝ ਲਾ, ਉਰੇ ਦੇ ਇੱਥੇ ਆਪਣਾ ਉਹ ਆ ਜਾਣਾ।
ਹੂੰ ਹੂੰ। ਉਹ ਸਾਨੂੰ
ਆਹ ਕਿੰਨਾ ਮਰਜ਼ੀ ਚੱਕ ਲਾ ਤੂੰ, ਇਹਨੂੰ ਹੋਰ ਚੱਕ ਲਾ।
ਆਪਾਂ ਸਿਰਫ 9 ਇੰਚ ਜਗ੍ਹਾ ਬਾਹਰ ਯੂਜ਼ ਕਰ ਲੈ ਸਕਦੇ ਹਾਂ।
ਆਪਾਂ ਨੇ ਇੱਥੇ ਤੱਕ ਹੀ ਕਰਨਾ ਆਹ ਹੱਦ ਬਸ।
ਆ ਜਿਹੜੀ, ਹਾਂ, 9 ਇੰਚ ਬਸ।
9 ਇੰਚ ਬਸ, ਉਹ ਵੀ ਆਪਾਂ ਨੇ ਨਾਲੀ ਵਾਲੀ ਉਹਦੇ ਪਰੇ ਰੱਖਣਾ, ਜ਼ਿਆਦਾ ਨਹੀਂ।
ਹਾਂ।
ਉਹਦੇ ਪਰ ਆਪਾਂ ਨੇ ਫਰਮਾ ਰੱਖਣਾ ਬਸ।
ਗੇਟ ਨੂੰ ਕਿਆ ਕਹਿੰਦਾ ਬੰਦਾ ਤੇਰਾ ਫਿਰ?
ਰੇਟ ਨੂੰ ਉਹ ਕਿਲੋਆਂ ਦੇ ਹਿਸਾਬ ਨਾਲ ਕਹਿੰਦਾ।
ਲਾ ਕਿਲੋ ਹਿਸਾਬ ਨਾਲ।
ਬਾਕੀ ਹੁਣ ਤੂੰ ਦੇਖ ਲੈ।
ਇਹ ਕਿਲੋ ਲੈ ਲਾ, 100 ਰੁਪਏ ਕਿਲੋ ਨੂੰ।
ਹਾਂ,
100 ਰੁਪਏ ਕਿਲੋ ਨੂੰ ਕਹਦੇ। ਹਾਂ, ਉਹ ਤਾਂ ਫਿਰ ਲੋ।
ਕਹਿੰਦਾ ਕੁਆੜੀ ਨਾਲੋਂ 5 ਰੁਪਏ ਮੈਂ ਜ਼ਿਆਦਾ ਦੇ ਦੂੰਗਾ, ਹਾਂ ਦੱਸਦਾ।
ਹੂੰ, ਹਾਂ। ਕਿਆ ਕਰਾਂਗੇ ਤੇ ਆ ਗਿਆ।
ਹੈਲੋ, ਕਿੱਧਰ ਦੇ? ਫੋਨ ਨਹੀਂ ਚੱਕਦੇ।
ਬਿਜਲੀ ਵਾਲੇ ਦਾ ਆ ਗਿਆ ਫੋਨ।
ਆਉਂਗਾ ਅੱਜ। ਅੱਛਾ, ਮੈਂ ਆਉਂਗਾ ਅੱਜ ਇੱਥੇ ਮਾਲਾ ਬਾਈ ਦੇ। ਫਿਰ ਉਹ ਆਇਆ ਕਰੀ, ਕੱਲ ਨੂੰ ਮੈਂ ਆ ਜਾਣਾ ਉਰੇ। ਮੈਨੂੰ ਆਣਾ ਦੋ ਆਹ, ਇੱਕ ਫੌਜੀ ਸਾਈਡ ਵਾਲੀ ਕੰਧ ਤਿਆਰ ਕਰਕੇ ਦੇ ਦੇ, ਇੱਕ ਫਰੰਟ ਵਾਲੀ ਕਰਕੇ ਦੇ ਦੇ। ਹਾਂ, ਹੋ ਜਾਣੀ। ਕਿੰਨਾ ਇਹਦਾ ਸਿੱਧਾ ਕੰਮ ਆ ਯਾਰ ਫੌਜੀ ਵਾਲੀ।
ਚੱਲ ਹੁਣ ਮੈਂ ਵੀ ਭਾਈ ਅੱਜ ਕਿਆ ਕਰੀਏ ਕਿਆ ਨਾ ਕਰੀਏ।
ਇੱਕ ਦਾ ਕਰਕੇ ਦੇ ਦੇ, ਮੇਰਾ ਵੀ ਕੰਮ ਆ, ਹੁਣ ਸੋਨੇ ਦਾ ਵੀ ਕੰਮ ਰੁਕ ਗਿਆ ਤੇਰੇ ਕਰਕੇ।
ਬੈਕ ਸਾਈਡ ਦਾ ਲੱਗ ਗਿਆ ਫੱਟਾ ਇਹ।
ਹਾਂਜੀ ਹਾਂ।
Very good.
ਆਉਂਗਾ ਤਾਂ ਹੀ ਆ, ਨਹੀਂ ਮੈਨੂੰ ਘੰਟਾ ਲਾ ਕੇ ਜਾਣਾ ਪੈਣਾ।
ਇੱਕ ਵਾਰ ਨਾ ਮੋਹਾਲੀ ਗੇੜਾ ਮਾਰ ਕੇ ਲਿਆ।
ਹਾਂ, ਕਾਹਦਾ?
ਜਿਹੜਾ ਫਲੈਟ ਆ ਸਾਡਾ, ਇੱਕ ਵਾਰ ਗੇੜਾ ਮਾਰ ਕੇ ਲਿਆ।
ਉੱਥੇ ਕਿਆ ਦੇਖਣਾ ਤੈਂ?
ਹੈਗੀ ਆ ਕੋਈ ਆਈਟਮਾਂ ਘਰ ਦੇ ਕਹਿੰਦੇ।
ਉਹਨਾਂ ਦੀ ਕਾਰਡ ਸ਼ੀਟ ਚੱਲੀ ਜਾਂਦੀ ਹੈ।
ਨਾ ਨਾ, ਅੱਜ ਛੁੱਟੀ ਪਰੇ ਆ, ਚਾਚੇ ਨੇ ਬੁਲਾਇਆ ਉਹਦੇ ਕੋਲ ਗਿਆ। ਹਾਂ, ਮਾਲਾ ਆਇਆ ਬਾਈ ਕੋਲ ਆਲਾ, ਕਰ ਲਾ ਗੱਲ।
ਕਰਾਈ ਗੱਲ ਹੈ। ਉਹ ਭਾਈ ਆਉਂਗਾ ਕਿ ਨਹੀਂ ਅੱਜ? ਹਾਂ, ਉਹ ਹੁਣ ਨੂੰ ਤੇਰਾ ਅੱਧਾ ਕੰਮ ਖਿੱਚਿਆ ਪਿਆ ਹੁੰਦਾ। ਸੀਲਿੰਗ ਵਾਲੇ ਕਿੱਥੇ? ਤਾਂ ਹੀ ਫੋਨ ਫੋਨ ਕਰਿਆ ਹੋਇਆ ਉਹਨਾਂ ਨੂੰ। ਹਾਂ, ਤੇਰੇ ਕਰਕੇ ਲੇਟ ਆਉਣਾ 27 28 ਨੂੰ ਜਾਣਾ ਦਾ ਉਹਨਾਂ ਨੇ। ਜੇ ਤੂੰ ਪਹਿਲਾਂ ਆਇਆ ਨਾ ਉਦਣ ਉਦਣ ਤੱਕ ਲਾ ਚੱਲੀ ਜਾਂਦਾ ਲਾ ਕੇ, ਉਹਨੇ ਖਿੱਚ ਦੇਣਾ ਅੱਜ 27 ਨੂੰ। ਹੈਂ, ਉਹ ਆਪ ਫੋਨ ਕਰਕੇ ਪੁੱਛਿਆ, ਤੇਰੇ ਨਾਲ ਇਹ ਗੱਲਬਾਤ ਹੁੰਦੀ, ਮੇਰੇ ਨਾਲ ਨਹੀਂ ਹੁੰਦੀ ਗੱਲਬਾਤ ਉਹਨਾਂ ਦੀ। ਤਾਂ ਹੀ ਰੋਕ ਕੇ ਉਦਣ ਫੋਨ ਕਰਕੇ ਵੀ ਨਾ ਆਇਓ। ਹਾਂ, ਤਾਂ ਤੂੰ ਹਲੇ ਬਾਹਰ ਪਾ ਦੇ, ਅੱਜ ਦੇ ਵਾਲੀ ਪਾ ਦੇ, ਦੂਜੀ ਤਾਰ ਜਿਹੜੀ ਆ ਪੈਂਦੀ ਆ। ਹਾਂ, ਆ ਜਿਹੜੀ ਤੇਰੀ ਆ ਅਰਥ ਵਾਲੀ ਪਾਉਣੀ ਆ, ਬਾਹਰ ਪਾ ਦੇ ਤੇ ਕੰਧ ਵਾਲੀ ਪਾ ਦੇ। ਹਾਂ, ਚੱਲ ਆ ਫੜਾ, ਕਹਿੰਦਾ ਹੁੰਦਾ ਮੈਂ।
ਭਾਈ ਉਹਦੇ ਉਹ ਗੁੰਦੇ ਦੇ ਮੈਂ ਤਿੰਨੇ ਭਾਈ ਬੋਲੇ ਆ, ਦੇਖ ਲੈ।
ਹੈਂ, ਦੇਖ ਲੈ ਕਿਆ
ਇੱਕ ਉਹ ਰੇਹੜੀ ਤੇ ਰੇਹੜੀ ਪਰ ਜਾਂਦੇ ਤੇ।
ਲੈ ਕੰਮ ਖਿੱਚਿਆ ਪਿਆ ਫਿਰ ਵੀ।
ਹਾਂ, ਤਿੰਨ ਰੇਹੜੀਆਂ ਲੈ ਗਏ ਇਹੋ ਜਿਹੀਆਂ।
ਹਾਂ, ਇਸ਼ਾਰਿਆਂ ਪਰੇ ਚੱਲਦਾ ਕੰਮ, ਦੇਖ ਲੈ।
ਹੋਰ ਕੇ ਆਈ ਜ਼ਿਆਦਾ ਉਹਨਾਂ ਨੂੰ।
ਚੱਲ ਮੈਂ ਵੀ ਤਿਆਰ ਹੋਵਾਂ ਜਾ ਕੇ ਯਾਰ।
ਸਾਰੀ ਪੰਜ ਕਦੋਂ ਮਿਲੂਗੀ?
ਜਿਹੜੇ ਕੋਈ ਪੈਸਾ ਪੂਸਾ ਨਹੀਂ ਮਿਲਣਾ ਹਲੇ। ਨਾ ਨਾ ਨਾ, ਕੋਈ ਪੈਸਾ ਪੂਸਾ ਨਹੀਂ ਮਿਲਣਾ ਹਲੇ, ਕੋਈ ਕੋਈ ਨਹੀਂ।
ਜਾਂ ਹੈ ਨੀ ਜੇਬ 'ਚ। ਸਰਵਿਸ ਕਰਾ ਕੇ ਆ ਜਾਣਾ।
ਤੇ ਅੱਜ ਤਾਂ ਆਪਾਂ ਲਾਈਵ ਸੈਸ਼ਨ ਬੰਦ ਕਰਦੇ। ਦੇਖ ਹੀ ਲਿਆ ਤੁਸੀਂ ਕਿਆ ਗਾਹ ਪਿਆ ਹੋਇਆ ਸਾਰਾ ਕੰਮ ਦਾ। ਸਵੇਰ ਤਾਂ ਮੈਂ ਚਾਲ ਬਣਾਉਣੀ ਥੋੜੀ ਔਖੀ ਹੋਈ ਹੈ। ਤੇ ਹੁਣ ਖਰੜ ਫਲੈਟ 'ਚ ਪਤਾ ਨਹੀਂ ਕਿਆ ਕਰਾਉਣਾ ਇਹਨਾਂ ਨੇ, ਉਹ ਜਾਣਾ ਪੈਣਾ ਲੈ ਕੇ। ਉਹ ਫਿਰ ਇੱਥੇ ਕਰਾਉਣੇ ਨੂੰ ਫਿਰਦੇ ਵੀ ਅਸੀਂ ਉੱਦਾਂ ਦਾ ਕਰਾਉਣਾ। ਦੱਸ ਹੁਣ ਕਿਆ ਕਹਿ ਦਈਏ ਬੰਦੇ ਇਹਨਾਂ ਨੂੰ। ਤੇ ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਇੱਦਾਂ ਹੀ ਪਿਆਰ ਸਤਿਕਾਰ ਦਿੰਦੇ ਰਹੇ ਕਰੋ ਤੇ ਕਮੈਂਟ ਕਰਦੇ ਰਹੇ ਕਰੋ, ਉਹਨਾਂ ਦਾ ਪਤਾ ਲੱਗ ਜਾਂਦਾ। ਹਾਲੇ ਪੂਰਾ ਕਮਰਾ ਤਿਆਰ ਹੋਣ ਫਿਰ ਤੁਸੀਂ ਕਹੋ ਵੀ ਹਾਲੇ ਤਾਂ ਜਾਂ ਘਰ ਪਾਉਣ ਲੱਗਾ ਪਹਿਲਾਂ ਵੀ ਕਹਿੰਦੇ ਤੇ ਵੀ ਇੱਦਾਂ ਹੀ ਕਿ ਆ ਕਿੱਧਰ ਨੂੰ ਇੱਟਾਂ ਜਿਹੀ ਲਾਈ ਜਾਂਦੇ। ਜਦ ਹੁਣ ਪੂਰੀ ਲਿਖਾਈ ਹੋਈ ਕਹਿਣ ਲੱਗੇ ਹਾਂ ਇਹ ਪੂਰਾ ਕਮਰਾ ਤਿਆਰ ਹੋਊਗਾ, ਪੂਰੀ ਮੈਚਿੰਗ ਹੋਊਗੀ, ਫਿਰ ਦੇਖਿਓ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।